ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਜੋ ਪੈਕ ਲੈ ਕੇ ਆਏ ਹਾਂ ਆਪਣੀਆਂ ਭੈਣਾਂ ਵਾਸਤੇ, ਜਿਨ੍ਹਾਂ ਦੇ ਫੇਸ ਦੇ ਉੱਪਰ ਰਿੰਕਲ ਬਹੁਤ ਜ਼ਿਆਦਾ ਪੈ ਗਏ ਨੇ, ਸਕਿਨ ਬਹੁਤ ਲੂਜ਼ ਹੋ ਗਈ ਆ ਜਾਂ ਡਲ ਸਕਿਨ ਆ, ਨਿਖਾਰ ਬਿਲਕੁਲ ਨਹੀਂ ਆ, ਟੈਨਿੰਗ ਵੀ ਬਹੁਤ ਜ਼ਿਆਦਾ ਆ, ਕਾਲੀ ਸਕਿਨ ਹੋ ਗਈ ਆ, ਉਹਨਾਂ ਵਾਸਤੇ ਅਸੀਂ ਅੱਜ ਪੈਕ ਬਣਾਵਾਂਗੇ। ਪੈਕ ਅਸੀਂ ਬਣਾਵਾਂਗੇ ਜੀ ਓਟਸ ਦਾ। ਆ ਦੇਖੋ, ਇਹ ਓਟਸ ਨੇ। ਇਹਨੂੰ ਮੈਂ ਕੀ ਕੀਤਾ ਸੀ, ਮੈਂ ਥੋੜ੍ਹੀ ਦੇਰ ਪਹਿਲਾਂ ਕੱਚੇ ਦੁੱਧ ਵਿੱਚ ਭਿਉਂਤਾ ਸੀ। ਆ ਦੇਖੋ, ਇਹ ਬਿਲਕੁਲ ਹੁਣ ਸੌਫਟ ਹੋ ਗਏ ਨੇ। ਹੁਣ ਅਸੀਂ ਇਸ ਦਾ ਚੰਗੀ ਤਰ੍ਹਾਂ ਨਾ ਪੇਸਟ ਬਣਾ ਲੈਣਾ। ਇਹ ਤੁਹਾਡੀ ਸਕਿਨ ਨੂੰ ਬਹੁਤ ਹੀ ਵਾਈਟ ਵਾਈਟ ਕਰਦਾ ਹੈ, ਬ੍ਰਾਈਟ ਕਰਦਾ ਹੈ, ਨਾਲ ਹੀ ਸਕਿਨ ਨੂੰ ਟਾਈਟ ਵੀ ਕਰਦਾ ਹੈ। ਤੁਹਾਡੀ ਸਕਿਨ ਬਹੁਤ ਲੂਜ਼ ਹੈ ਨਾ, ਉਸ ਨੂੰ ਇਹਨੇ ਟਾਈਟ ਕਰ ਦੇਣਾ। ਰਿੰਕਲ ਪੈ ਰਹੇ ਨੇ ਤੁਹਾਡੇ ਫੇਸ ਦੇ ਉੱਪਰ, ਉਸ ਨੂੰ ਵੀ ਠੀਕ ਕਰੇਗਾ ਜੀ। ਬਿਲਕੁਲ ਕਾਲੇ ਦਾਗ ਧੱਬੇ ਨੇ ਜਾਂ ਸਕਿਨ ਦੇ ਉੱਪਰ ਅਨਈਵਨ ਸਕਿਨ ਹੈ, ਕਿਤਿਓਂ ਕਾਲੀ ਹੈ, ਕਿਤਿਓਂ ਗੋਰੀ ਹੈ, ਉਹਨੂੰ ਵੀ ਫੇਅਰ ਕਰੇਗਾ ਜੀ। ਇੱਕਦਮ ਸੌਫਟ ਤੇ ਮੁਲਾਇਮ ਸਕਿਨ ਨੂੰ ਬਣਾ ਦੇਵੇਗਾ। ਹੁਣ ਅਸੀਂ ਇਸ ਦਾ ਪੇਸਟ ਤਿਆਰ ਕਰਨਾ। ਮੈਂ ਥੋੜ੍ਹਾ ਇਹਦਾ ਪੇਸਟ ਗ੍ਰਾਈਂਡ ਕਰਕੇ ਤੇ ਤਿਆਰ ਕਰ ਲੈਣੀ ਆ। ਮਿਕਸੀ ਜਾਰ ਵਿੱਚ ਪਾ ਕੇ ਨਾ ਥੋੜ੍ਹਾ ਇਸ ਨੂੰ ਪੇਸਟ ਤਿਆਰ ਕਰ ਲੈਣੇ ਇਹਦਾ। ਹਾਂਜੀ, ਆ ਦੇਖੋ ਜੀ, ਐਵੇਂ ਤੁਸੀਂ ਆਪਣੇ ਇਹ ਚਮਚੇ ਦੇ ਨਾਲ ਵੀ ਪੇਸਟ ਚੰਗੀ ਤਰ੍ਹਾਂ ਬਣ ਜਾਂਦਾ, ਕਿਉਂਕਿ ਸੌਫਟ ਹੋ ਗਏ ਨੇ ਓਟਸ। ਬਹੁਤ ਹੀ ਵਧੀਆ। ਇਹਦਾ ਤੁਸੀਂ ਨਾ ਚੰਗੀ ਤਰ੍ਹਾਂ ਐਵੇਂ ਕਰਕੇ ਚੰਗੀ ਤਰ੍ਹਾਂ ਇਹਦਾ ਪੇਸਟ ਤਿਆਰ ਕਰ ਲੈਣਾ। ਸਕਿਨ ਨੂੰ ਬਹੁਤ ਹੀ ਟਾਈਟ ਕਰੇਗਾ ਇਹ ਓਟਸ ਪਾਊਡਰ। ਤੁਸੀਂ ਪਾਊਡਰ ਵੀ ਲੈ ਸਕਦੇ ਜੀ, ਪਾਊਡਰ ਵੀ ਹੈ ਸੀ, ਪਰ ਮੈਂ ਓਟਸ ਨੂੰ ਕੱਚੇ ਦੁੱਧ ਵਿੱਚ ਭਿਉਂ ਕੇ ਅੱਧਾ ਘੰਟਾ ਹੋ ਗਿਆ ਰੱਖਿਆ ਨੂੰ, ਥੋੜ੍ਹੇ ਸੌਫਟ ਹੋ ਗਏ। ਹੁਣ ਇਹਦਾ ਚੰਗੀ ਤਰ੍ਹਾਂ ਹੁਣ ਅਸੀਂ ਇਹਦਾ ਪੈਕ ਤਿਆਰ ਕਰਾਂਗੇ। ਇੱਕ ਬਾਉਲ ਲੈ ਲਓ ਤੁਸੀਂ, ਤੁਹਾਨੂੰ ਜਿੰਨਾ ਕੁ ਚਾਹੀਦਾ ਤੁਸੀਂ ਓਨਾ ਕੁ, ਬਾਕੀ ਤੁਸੀਂ ਰੱਖ ਸਕਦੇ ਜੇ ਫਰਿੱਜ ਵਿੱਚ। ਹੁਣ ਅਸੀਂ ਇਹਦੇ ਵਿੱਚ ਬੇਸਨ ਐਡ ਕਰਾਂਗੇ। ਇੱਕ ਚਮਚਾ ਬੇਸਨ ਦਾ ਪਾਓ ਤੁਸੀਂ, ਹਨੀ ਐਡ ਕਰ ਦਿਓ। ਸਕਿਨ ਨੂੰ ਹਾਈਡਰੇਟ ਬਣਾਵੇਗਾ, ਰਿੰਕਲ ਨੂੰ ਦੂਰ ਕਰੇਗਾ, Dry ਨਹੀਂ ਹੋਣ ਦੇਵੇਗਾ ਤੁਹਾਡੀ ਸਕਿਨ ਨੂੰ। ਚੰਗੀ ਤਰ੍ਹਾਂ ਮਿਲਾ ਲਓ ਤੁਸੀਂ, ਸਾਰੀਆਂ ਚੀਜ਼ਾਂ ਨੂੰ ਮਿਲਾ ਲਓ। ਕੋਈ ਵੀ ਸਕਿਨ ਟਾਈਪ ਲਗਾ ਸਕਦਾ ਹੈ ਜੀ, ਓਇਲੀ ਸਕਿਨ ਆ ਜਾਂ Dry ਸਕਿਨ ਆ, ਸਾਰੇ ਲਗਾ ਸਕਦੇ ਨੇ। ਓਇਲੀ ਸਕਿਨ ਵਾਲਾ ਲੈਮਨ ਵੀ ਐਡ ਕਰ ਸਕਦਾ ਆ। ਰਿਜ਼ਲਟ ਬਹੁਤ ਹੀ ਵਧੀਆ ਆਵੇਗਾ ਜੀ ਇਸ ਪੈਕ ਦਾ। ਤੁਸੀਂ ਲਗਾ ਕੇ ਦੇਖਣਾ ਕਿਵੇਂ ਸਕਿਨ ਤੁਹਾਡੀ ਟਾਈਟ ਹੋਵੇਗੀ ਇਹਦੇ ਨਾਲ। ਜੋ ਲਟਕ ਰਹੀ ਹੈ ਸਕਿਨ, ਲੂਜ਼ ਹੈ, ਉਹ ਟਾਈਟ ਕਰੇਗਾ, ਸਕਿਨ ਨੂੰ ਬ੍ਰਾਈਟ ਕਰੇਗਾ ਇਹ ਪੈਕ। ਚੰਗੀ ਤਰ੍ਹਾਂ ਮਿਲਾ ਲੈਣਾ ਤੁਸੀਂ ਸਾਰੀਆਂ ਚੀਜ਼ਾਂ ਨੂੰ।
ਪਹਿਲਾਂ ਆਪਣੇ ਫੇਸ ਨੂੰ ਵਾਸ਼ ਕਰਨਾ ਤੁਸੀਂ ਚੰਗੀ ਤਰ੍ਹਾਂ, ਫਿਰ ਕੱਚੇ ਦੁੱਧ ਨਾਲ ਕਲੀਨ ਕਰਨਾ ਹੈ ਕਾਟਨ ਦੇ ਨਾਲ। ਜਿਵੇਂ ਮੈਂ ਡੇਲੀ ਤੁਹਾਨੂੰ ਬੋਲਦੀ ਹਾਂ, ਫਿਰ ਵੀ ਤੁਸੀਂ ਕੋਈ ਨਾ ਕੋਈ ਪੈਕ ਲਗਾਇਆ ਕਰੋ, ਰਿਜ਼ਲਟ ਵਧੀਆ ਆਂਦਾ ਫਿਰ। ਹੁਣ ਅਸੀਂ ਆਪਣੇ ਫੇਸ ਦੇ ਉੱਪਰ ਲਗਾਉਣਾ। ਰੈਡੀ ਹੋ ਗਿਆ ਸਾਡਾ, ਦੇਖੋ ਪੈਕ ਬਿਲਕੁਲ ਸੌਫਟ। ਫੇਸ ਦੇ ਉੱਪਰ ਲਗਾਉਂਦੇ ਹੁਣ ਅਸੀਂ। ਫੇਸ ਨੂੰ ਪਹਿਲਾਂ ਚੰਗੀ ਤਰ੍ਹਾਂ ਕਲੀਨ ਕਰਨਾ ਫੇਸ ਵਾਸ਼ ਦੇ ਨਾਲ, ਫਿਰ ਕੱਚੇ ਦੁੱਧ ਨਾਲ ਕਲੀਨ ਕਰਨਾ ਹੈ ਜੀ, ਫਿਰ ਤੁਸੀਂ ਪੈਕ ਲਗਾਉਣਾ। ਹਾਂਜੀ, ਹੁਣ ਅਸੀਂ ਆਪਣੇ ਫੇਸ ਦੇ ਉੱਪਰ ਲਗਾਵਾਂਗੇ। ਮੈਂ ਆਪਣੇ ਹੈਂਡ ਤੇ ਲਗਾ ਕੇ ਤੁਹਾਨੂੰ ਦਿਖਾਉਂਦੀ ਹਾਂ, ਤੁਸੀਂ ਆਪਣੇ ਫੇਸ ਦੇ ਉੱਪਰ ਲਗਾਉਣਾ। ਪਹਿਲਾਂ 2 ਮਿੰਟ ਦੀ ਅਸੀਂ ਮਸਾਜ ਕਰਾਂਗੇ। ਬਹੁਤ ਹੀ ਸੌਫਟ ਹੈ ਜੀ ਇਹ ਪੈਕ, ਸਕਿਨ ਨੂੰ ਬਹੁਤ ਟਾਈਟ ਕਰੇਗਾ। ਤੁਸੀਂ ਇਹਨੂੰ Dry ਹੋਣ ਦੇਣਾ ਆ, ਫਿਰ ਇਹ ਸਕਿਨ ਤੁਹਾਡੀ ਟਾਈਟ ਹੋਵੇਗੀ ਤੇ ਰਿੰਕਲ ਵੀ ਬਿਲਕੁਲ ਠੀਕ ਹੋ ਜਾਣਗੇ। ਜਿਨ੍ਹਾਂ ਦੀ ਕਮ ਏਜ ਦੇ ਵਿੱਚ ਰਿੰਕਲ ਪੈ ਰਹੇ ਨਾ, ਉਹ ਇਸ ਪੈਕ ਨੂੰ ਜ਼ਰੂਰ ਲਗਾਉਣ। ਹਫਤੇ 'ਚ 2-3 ਵਾਰ ਲਗਾਇਆ ਕਰੋ, ਰਿੰਕਲ ਬਿਲਕੁਲ ਠੀਕ ਹੋ ਜਾਣੇ ਆ। ਸਕਿਨ ਜਦੋਂ ਸਾਡੀ ਟਾਈਟ ਹੋਵੇਗੀ ਨਾ, ਰਿੰਕਲ ਬਿਲਕੁਲ ਰਿਮੂਵ ਹੋਣਗੇ। ਜੇ ਸਕਿਨ ਸਾਡੀ ਲੂਜ਼ ਹੈ, Dry ਬਹੁਤ ਹੈ, ਫਿਰ ਤਾਂ ਰਿੰਕਲ ਪੈਣਗੇ ਹੀ ਜੀ। ਜੇ ਤਾਂ ਤੁਸੀਂ ਡੇਲੀ ਕੋਈ ਨਾ ਕੋਈ ਪੈਕ ਲਗਾਉਂਦੇ ਰਿਹਾ ਕਰੋ, ਸਕਿਨ ਟਾਈਟ ਹੋਵੇਗੀ ਪੈਕ ਦੇ ਨਾਲ। ਤੇ ਰਿਜ਼ਲਟ ਵੀ ਸਕਿਨ ਦੇ ਉੱਪਰ ਦੇਖਿਓ ਤੁਸੀਂ, ਕਿੰਨਾ ਸੋਹਣਾ ਗਲੋ ਬਹੁਤ ਹੀ ਕਰੇਗਾ ਤੁਹਾਡਾ ਫੇਸ। ਤੁਹਾਡੇ ਹੈਂਡ ਦੇ ਬਹੁਤ ਲੂਜ਼ ਨੇ, ਨੈਕ ਦੇ ਉੱਪਰ ਵੀ ਲਗਾ ਸਕਦੇ ਜੇ ਤੁਸੀਂ। ਜਦੋਂ ਫੇਸ ਦੇ ਉੱਪਰ ਲਗਾਉਂਦੇ ਜੇ, ਨਾਲ ਨਾਲ ਨੈਕ ਦੇ, ਆਪਣੇ ਹੈਂਡ ਤੇ ਵੀ ਲਗਾ ਲਿਆ ਕਰੋ। ਜਿੱਥੇ ਤੁਹਾਨੂੰ ਲੱਗ ਰਿਹਾ ਕਿ ਸਾਡੀ ਲੂਜ਼ ਸਕਿਨ ਆ, ਹੈਂਡ ਦੀ ਹੈ, ਨੈਕ ਦੀ ਹੈ, ਤੁਸੀਂ ਲਗਾਉਣਾ ਹੈ ਨਾਲ ਨਾਲ ਫੇਸ ਤੇ, ਤਾਂ ਰਿਜ਼ਲਟ ਬਹੁਤ ਵਧੀਆ ਆਏਗਾ। ਸਕਿਨ ਨੂੰ ਟਾਈਟ ਕਰੇਗਾ ਇਹ ਫੇਸ ਪੈਕ ਜੋ ਅਸੀਂ ਬਣਾਇਆ ਅੱਜ ਓਟਸ ਦਾ। ਬੈਸਟ ਚੀਜ਼ਾਂ ਨੇ ਜੀ ਘਰ ਦੀਆਂ, ਘਰ ਦੀਆਂ ਚੀਜ਼ਾਂ ਮੈਂ ਡੇਲੀ ਬੋਲਦੀ, ਤੁਸੀਂ ਘਰ ਦੀਆਂ ਚੀਜ਼ਾਂ ਹੀ ਵਰਤਿਆ ਕਰੋ ਆਪਣੇ ਫੇਸ ਵਾਸਤੇ, ਨਾ ਕਿ ਬਾਹਰੋਂ ਕਰੀਮਾਂ ਵਗੈਰਾ ਕੋਈ ਵੀ ਬਾਹਰੋਂ ਕੋਈ ਚੀਜ਼ ਨਾ ਵਰਤਿਆ ਕਰੋ ਤੁਸੀਂ। ਕੈਮੀਕਲ ਵਾਲੀਆਂ ਸਾਡੀ ਸਕਿਨ ਨੂੰ ਖਰਾਬ ਕਰਦੀਆਂ ਨੇ। ਇੱਕ ਤੁਸੀਂ ਪੈਸੇ ਵੇਸਟ ਕਰਦੇ, ਇੱਕ ਆਪਣੀ ਸਕਿਨ ਨੂੰ ਵੀ ਖਰਾਬ ਕਰਦੇ ਜੇ। ਇਹਨੇ ਸਕਿਨ ਨੂੰ ਵਾਈਟ ਵੀ ਕਰਨਾ ਹੈ ਤੁਹਾਡੀ ਨੂੰ, ਪਰ ਇੱਕ ਵਾਰ ਨਹੀਂ ਵਾਈਟ ਕਰੇਗੀ, ਲਗਾਤਾਰ ਲਗਾਉਣ ਦੇ ਨਾਲ ਹੀ ਰਿਜ਼ਲਟ ਮਿਲਦਾ ਹੈ ਜੀ। ਇੱਕ ਵਾਰ ਤਾਂ ਕਿਸੇ ਚੀਜ਼ ਦਾ ਰਿਜ਼ਲਟ ਨਹੀਂ ਮਿਲੇਗਾ, ਲਗਾਤਾਰ ਲਗਾਓਗੇ ਤਾਂ ਰਿਜ਼ਲਟ ਬਹੁਤ ਵਧੀਆ ਮਿਲੇਗਾ। ਇੱਦਾਂ ਤੁਸੀਂ 2-3 ਮਿੰਟ ਦੀ ਮਸਾਜ ਕਰਨੀ ਸੌਫਟ ਹੱਥਾਂ ਦੇ ਨਾਲ, ਬਹੁਤਾ ਸਕਿਨ ਨੇ ਰਗੜਨਾ ਨਹੀਂ ਹੈਗਾ। ਕਈ ਮੇਰੀਆਂ ਭੈਣਾਂ ਕੀ ਕਰਦੀਆਂ ਕਿ ਪਸੀਨਾ ਆਉਂਦਾ ਤੇ ਰਗੜ ਰਗੜ ਕੇ ਸਾਫ਼ ਕਰਦੀਆਂ ਆਪਣੇ ਫੇਸ ਨੂੰ। ਰਗੜ ਕੇ ਸਾਫ਼ ਨਾ ਕਰਿਆ ਕਰੋ, ਕੋਈ ਸੌਫਟ ਆਪਣਾ ਕੋਲ ਕੱਪੜਾ ਰੱਖਿਆ ਕਰੋ, ਉਹਦੇ ਨਾਲ ਤੁਸੀਂ ਨਾ ਸਾਫ਼ ਕਰਿਆ ਕਰੋ ਸੌਫਟ ਹੱਥਾਂ ਦੇ ਨਾਲ। ਬਹੁਤਾ ਰਗੜਨਾ ਨਹੀਂ ਆ। ਜਿਵੇਂ ਹੀ ਪਸੀਨਾ ਵੀ ਸਾਫ਼ ਕਰਦੇ ਨਾ, ਰਗੜ ਰਗੜ ਕੇ ਨਹੀਂ ਕਰਨਾ, ਸਕਿਨ ਨੂੰ ਖਿੱਚਦੀ ਹੈ, ਫਿਰ ਰਿੰਕਲ ਵਗੈਰਾ ਪੈਂਦੇ, ਸਕਿਨ ਖਰਾਬ ਹੁੰਦੀ ਹੈ ਸਾਡੀ। ਸੌਫਟ ਹੱਥਾਂ ਨਾਲ ਆਪਣੇ ਫੇਸ ਨੂੰ ਸਾਫ਼ ਕਰਿਆ ਕਰੋ ਤੁਸੀਂ। ਫੇਸ ਵਾਸ਼ ਕਰਦੇ ਜੇ, ਜਦੋਂ ਤੁਸੀਂ ਆਪਣਾ ਮੂੰਹ ਧੋਂਦੇ ਜੇ, ਫਿਰ ਵੀ ਸੌਫਟ ਹੱਥਾਂ ਨਾਲ ਹੀ ਸਾਫ਼ ਕਰਨਾ ਆ। ਬਹੁਤਾ ਰਗੜ ਕੇ ਅਸੀਂ ਪਾਣੀ ਨੂੰ ਵੀ ਸਾਫ਼ ਨਹੀਂ ਕਰਨਾ।
ਹਾਂਜੀ, ਤੁਸੀਂ 2-3 ਮਿੰਟ ਮਸਾਜ ਕਰ ਲਈ, ਫਿਰ ਅਸੀਂ ਇਸ ਨੂੰ 15 ਮਿੰਟ ਵਾਸਤੇ ਲੱਗਾ ਰਹਿਣ ਦੇਵਾਂਗੇ। 15 ਮਿੰਟ ਵਾਸਤੇ ਤੁਸੀਂ ਇਸ ਨੂੰ ਲੱਗਾ ਰਹਿਣ ਦਿਓ। ਉੱਪਰ ਇੱਕ ਲੇਅਰ ਲਗਾ ਦਿੰਦੇ। ਹੁਣ ਅਸੀਂ ਫੇਸ ਕਲੀਨ ਹੋਣਾ ਚਾਹੀਦਾ, ਫਿਰ ਰਿਜ਼ਲਟ ਆਵੇਗਾ ਜੀ। ਜੇ ਤੁਸੀਂ ਆਖੋਗੇ ਅਸੀਂ ਕਿਤਿਓਂ ਆ ਗਏ ਆ ਤੇ ਆਉਂਦੇ ਹੀ ਅਸੀਂ ਪੈਕ ਫੇਸ ਦੇ ਉੱਪਰ ਲਗਾ ਲਿਆ, ਗੰਦਗੀ ਵਾਲਾ ਫੇਸ ਆ ਜਾਂ ਘੱਟਾ ਮਿੱਟੀ ਪਿਆ ਹੋਇਆ ਤੁਹਾਡੇ ਫੇਸ ਦੇ ਉੱਪਰ, ਬਾਹਰੋਂ ਆਏ ਜੇ ਤੇ ਉੱਪਰ ਤੁਸੀਂ ਪੈਕ ਲਗਾ ਲਿਆ, ਕੋਈ ਰਿਜ਼ਲਟ ਨਹੀਂ ਆਉਣਾ ਉਸਦਾ। ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਕੇ ਫਿਰ ਹੀ ਕੋਈ ਪੈਕ ਜਾਂ ਕੋਈ ਫੇਸ਼ੀਅਲ ਜਾਂ ਕੋਈ ਕੁਛ ਵੀ ਕਰਦੇ ਜੇ ਨਾ ਤੁਸੀਂ, ਫਿਰ ਹੀ ਕਰਿਆ ਕਰੋ। ਫੇਸ ਨੂੰ ਚੰਗੀ ਤਰ੍ਹਾਂ ਫੇਸ ਵਾਸ਼ ਕਰਨਾ ਪਹਿਲਾਂ, ਫਿਰ ਕੱਚੇ ਦੁੱਧ ਨਾਲ, ਜਿਵੇਂ ਮੈਂ ਤੁਹਾਨੂੰ ਦੱਸਿਆ ਹੋਇਆ, ਕੱਚੇ ਦੁੱਧ ਵਿੱਚ ਕਾਟਨ ਨੂੰ ਡਿੱਪ ਕਰਕੇ ਦੋ ਤਿੰਨ ਵਾਰ ਡਿੱਪ ਕਰ ਕਰਕੇ ਆਪਣੇ ਫੇਸ ਨੂੰ ਕਲੀਨ ਕਰਿਆ ਕਰੋ। ਓਪਨ ਪੋਰਸ ਜੋ ਵੀ ਗੰਦਗੀ ਵਗੈਰਾ ਨਾ, ਉਹ ਨਿਕਲ ਜਾਂਦੀ ਹੈ। ਡੇਲੀ ਕੱਚੇ ਦੁੱਧ ਨਾਲ ਤੁਸੀਂ ਫੇਸ ਨੂੰ ਆਪਣੇ ਨੂੰ ਕਲੀਨ ਕਰੋ ਤੇ ਤੁਹਾਡਾ ਫੇਸ ਬਿਲਕੁਲ ਕਲੀਨ ਹੋ ਜਾਣਾ, ਓਪਨ ਪੋਰਸ ਬਿਲਕੁਲ ਕਲੀਨ ਹੋ ਜਾਣਗੇ। ਫਿਰ ਤੁਸੀਂ ਪੈਕ ਲਗਾਇਆ ਕਰੋ ਤੇ ਰਿਜ਼ਲਟ ਫਿਰ ਤੁਸੀਂ ਦੇਖਿਓ। ਤੇ ਪੈਕ ਕੋਈ ਵੀ ਲਗਾਉਣਾ ਤੁਸੀਂ ਸ਼ਾਮ ਨੂੰ ਹੀ ਲਗਾਇਆ ਕਰੋ, ਸਵੇਰੇ ਨਹੀਂ ਲਗਾਇਆ ਕਰੋ। ਸ਼ਾਮ ਨੂੰ ਵਧੀਆ ਰਿਜ਼ਲਟ ਆਉਂਦਾ ਤੇ ਸਕਿਨ ਤੇ ਗਲੋ ਵੀ ਬਹੁਤ ਹੀ ਆਉਂਦਾ ਵਾ। ਸ਼ਾਮ ਨੂੰ ਪੈਕ ਲਗਾਵਾਂਗੇ ਤੇ ਰਿਜ਼ਲਟ ਬਹੁਤ ਵਧੀਆ ਆਵੇਗਾ। ਤੁਸੀਂ ਹੁਣ 15 ਮਿੰਟ ਇਸ ਨੂੰ ਲੱਗਾ ਰਹਿਣ ਦੇਣਾ, ਗੱਲਾਂ ਬਾਤਾਂ ਨਹੀਂ ਕਰਨੀਆਂ। ਸਕਿਨ ਦੇ ਉੱਪਰ ਫਿਰ ਰਿੰਕਲ ਵਗੈਰਾ ਪੈਣ ਲੱਗ ਜਾਂਦੇ ਨੇ। ਤੇ ਤੁਸੀਂ ਓਟਸ ਪਾਊਡਰ ਦਾ, ਤੁਸੀਂ ਪਾਊਡਰ ਵੀ ਬਣਾ ਸਕਦੇ ਜੀ ਓਟਸ ਦਾ। ਮੇਰੇ ਕੋਲ ਤਾਂ ਪਾਊਡਰ ਵੀ ਫਾਈਨ ਪਾਊਡਰ ਬਣਾ ਕੇ ਰੱਖਿਆ ਹੋਇਆ, ਪਰ ਮੈਂ ਅੱਜ ਕੱਚੇ, ਪਹਿਲਾਂ ਮੈਂ ਫਾਈਨ ਪਾਊਡਰ ਜੋ ਬਣਾਇਆ ਉਹਦਾ ਪੈਕ ਬਣਾਉਂਦੀ ਸੀ। ਅੱਜ ਮੈਂ ਸੋਚਿਆ ਮੈਂ ਕੱਚੇ ਦੁੱਧ ਦੇ ਵਿੱਚ ਇਹਨੂੰ ਥੋੜ੍ਹਾ ਭਿਉਂ ਕੇ ਰੱਖਿਆ ਵਾ ਅੱਧੇ ਘੰਟੇ ਵਾਸਤੇ, ਇਹ ਬਿਲਕੁਲ ਸੋਫਟ ਹੋ ਗਿਆ ਸੀ। ਫਿਰ ਮੈਂ ਇਸ ਦਾ ਪੈਕ, ਮੈਂ ਹੁਣ ਥੋੜ੍ਹਾ ਜੋ ਬਚ ਗਿਆ ਉਹਨੂੰ ਅਸੀਂ ਸੁੱਟਣਾ ਨਹੀਂ ਹੈਗਾ, ਉਹਨੂੰ ਫਰਿੱਜ ਦੇ ਵਿੱਚ ਰੱਖਾਂਗੇ। ਫਿਰ ਵੀ ਅਸੀਂ ਜਿਵੇਂ ਪੈਕ ਬਣਾਵਾਂਗੇ, ਥੋੜ੍ਹਾ ਉਹਨੂੰ ਕੋਈ ਵੀ ਚੀਜ਼ ਦੇ ਵਿੱਚ ਅਸੀਂ ਉਸਨੂੰ ਐਡ ਕਰ ਸਕਦੇ ਹਾਂ। ਓਟਸ ਨੂੰ ਜੋ ਅਸੀਂ ਭਿਉਂ ਕੇ ਰੱਖਿਆ ਸੀ ਨਾ, ਜੇ ਤੁਸੀਂ ਮੁਲਤਾਨੀ ਮਿੱਟੀ ਵੀ ਲਗਾਉਣੀ, ਉਹਦੇ ਵਿੱਚ ਵੀ ਇੱਕ ਚਮਚਾ ਪਾ ਸਕਦੇ ਜੇ। ਕੱਚਾ ਦੁੱਧ ਵੀ ਬੈਸਟ ਹੈ, ਓਟਸ ਵੀ ਬੈਸਟ ਹੈ ਤੇ ਮੁਲਤਾਨੀ ਮਿੱਟੀ ਵੀ ਬਹੁਤ ਬੈਸਟ ਹੈ। ਸਾਰੀਆਂ ਚੀਜ਼ਾਂ ਹੀ ਘਰ ਦੀਆਂ ਜੋ ਵੀ ਹੈ ਨੈਚੁਰਲ ਚੀਜ਼ਾਂ, ਸਾਰੀਆਂ ਸਾਡੇ ਫੇਸ ਵਾਸਤੇ ਵਧੀਆ ਨੇ ਜੀ। ਬੇਸਣ ਤਾਂ ਬਹੁਤ ਹੀ ਵਧੀਆ, ਡੇਲੀ ਤੁਸੀਂ ਬੇਸਣ ਦੇ ਕੱਚੇ ਦੁੱਧ ਨਾਲ ਆਪਣੇ ਫੇਸ ਨੂੰ ਵਾਸ਼ ਕਰੋ। ਫੇਸ ਵਾਸ਼ ਤੁਸੀਂ ਲਿਆ ਕੇ ਨਾ ਰੱਖੋ ਆਪਣੇ ਘਰ ਵਿੱਚ ਕੈਮੀਕਲ ਵਾਲੇ, ਸਕਿਨ ਨਾ ਖਰਾਬ ਕਰੋ, ਪੈਸਾ ਨਾ ਵੇਸਟ ਕਰੋ। ਕੱਚਾ ਦੁੱਧ ਤੇ ਬੇਸਣ ਦੇ ਨਾਲ ਆਪਣੇ ਫੇਸ ਨੂੰ ਵਾਸ਼ ਕਰਿਆ ਕਰੋ। ਕੱਚਾ ਦੁੱਧ ਤੁਸੀਂ ਡੇਲੀ ਵੀ ਲਗਾਇਆ ਕਰੋ ਆਪਣੇ ਫੇਸ ਦੇ ਉੱਪਰ, ਬਹੁਤ ਹੀ ਵਧੀਆ ਰਿਜ਼ਲਟ ਆ। ਇਹਨੂੰ 15 ਮਿੰਟ ਰੱਖ ਕੇ ਤੁਸੀਂ ਆਪਣੇ ਥੋੜ੍ਹਾ ਗਿੱਲੇ ਕਰਕੇ ਹੱਥਾਂ ਨੂੰ, ਡਾਇਰੈਕਟ ਨਹੀਂ ਉਤਾਰਨਾ, ਜਿਵੇਂ ਡਰਾਈ ਹੋ ਜਾਂਦਾ ਥੋੜ੍ਹਾ ਹੱਥ ਨੂੰ ਗਿੱਲਾ ਕਰਕੇ ਭਾਵੇਂ ਕੱਚੇ ਦੁੱਧ ਨਾਲ ਕਰ ਲਓ, ਭਾਵੇਂ ਪਾਣੀ ਨਾਲ, ਤੁਹਾਡੀ ਮਰਜ਼ੀ ਹੈ ਜੀ, ਰੋਜ਼ ਵਾਟਰ ਨਾਲ ਕਰ ਲਓ। ਤੇ ਫਿਰ ਤੁਸੀਂ 2 ਮਿੰਟ ਦੀ ਮਸਾਜ ਦੇ ਕੇ ਠੰਡੇ ਪਾਣੀ ਨਾਲ ਇਸ ਨੂੰ ਵਾਸ਼ ਕਰ ਦਿਓ ਆਪਣੇ ਫੇਸ ਨੂੰ। ਫਿਰ ਤੁਸੀਂ ਦੇਖਿਓ ਤੁਹਾਡੀ ਸਕਿਨ ਆਪਣੇ ਆਪ ਤੁਹਾਨੂੰ ਲੱਗਣੀ ਹੈ, ਦਿਨੋਂ ਦਿਨ ਤੁਹਾਡੇ ਰਿੰਕਲ ਬਿਲਕੁਲ ਠੀਕ ਹੋਣਗੇ। ਜੇ ਤੁਸੀਂ ਲਗਾਓਗੇ ਨਾ, ਇਹ ਗਰੰਟੀ ਹੈ ਜੀ, ਜੇ ਤੁਸੀਂ ਲਗਾਓਗੇ ਪੈਕ ਹਫਤੇ 'ਚ 3 ਦਿਨ ਤੇ ਰਿੰਕਲ ਬਿਲਕੁਲ ਠੀਕ ਹੋਣਗੇ। ਜਿਨ੍ਹਾਂ ਦੇ ਅਜੇ ਸਟਾਰਟ ਹੀ ਹੋ ਰਹੇ ਉਹ ਵੀ ਲਗਾਉਣ, ਜਿਨ੍ਹਾਂ ਦੇ ਪੈ ਗਏ ਨੇ ਉਹ ਵੀ ਲਗਾਉਣ, ਅੱਗੇ ਤੋਂ ਨਹੀਂ ਪੈਣਗੇ, ਉਹ ਵੀ ਠੀਕ ਹੋ ਜਾਣਗੇ ਤੇ ਰਿਜ਼ਲਟ ਬਹੁਤ ਵਧੀਆ ਆ। ਵੀਡੀਓ ਚੰਗੀ ਲੱਗਦੀ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਸਭੀ ਕੋ।